ਆ ਕੱਲ੍ਹ ਦੀਆਂ ਗੱਲਾਂ ਨੇ, ਇਤਿਹਾਸ ਗਵਾਹ ਹੈ। ਆਪਣੇ ਮਹਾਂਪੁਰਖ ਸੰਤ ਬਾਬਾ ਖੁਦਾ ਸਿੰਘ, ਜਿਨ੍ਹਾਂ ਦਾ ਨਾਮ ਪਹਿਲਾਂ ਜਸਵੰਤ ਸਿੰਘ ਸੀ, ਬਾਬਾ ਵੀਰ ਸਿੰਘ ਨੌਰੰਗਾਬਾਦ ਤੋਂ ਬਾਅਦ ਵਾਲੇ ਮਹਾਂਪੁਰਖ, ਪਟਿਆਲੇ ਕਥਾ ਕਰਦੇ ਐ, ਜੀਵਨ ਮੁਕਤ ਪੁਰਸ਼ ਦੀ ਕਥਾ ਕਰ ਰਹੇ ਐ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਜਦੋਂ ਇਹ ਕਥਾ ਕਰੀ, ਪਟਿਆਲੇ ਦਾ ਰਾਜ ਪੰਡਤ ਬੈਠਾ ਸੀ ਰਾਜਿਆਂ ਦਾ, ਉਹ ਸੰਤਾਂ ਨੂੰ ਕਹਿੰਦਾ, ਇਹ ਅਲੰਕਾਰਿਕ ਗੱਲ ਹੈ, ਸਚਾਈ ਨਹੀਂ। ਜ਼ਹਿਰ ਦਾ ਆਪਦਾ ਅਸਰ ਹੁੰਦਾ, ਅੰਮ੍ਰਿਤ ਦਾ ਆਪਦਾ ਹੁੰਦਾ ਹੈ। ਉਹ ਸੰਤ ਮਹਾਰਾਜ ਕਹਿੰਦੇ, ਯਥਾਰਥ ਵਚਨ ਹੈ ਗਿਆਨਵਾਨਾਂ ਦਾ ਕਮਲਿਆ। ਇਹ ਜੀਵਨ ਮੁਕਤ ਲਈ ਸਤਨਾਮ ਮੰਤਰ ਹੈ, ਜਗਿਆਸੂਆਂ ਲਈ ਵਾਹਿਗੁਰੂ ਹੈ, ਗਿਆਨਵਾਨਾਂ ਦਾ ਇੱਕ ਓੰਕਾਰ ਹੈ। ਅਗਲੇ ਦਿਨ ਫੇਰ ਉਹ ਰਾਜ ਪੰਡਤ ਨੇ ਸੰਖੀਆ ਘੋਲ ਲਿਆ, ਜ਼ਹਿਰ ਸੰਖੀਆ, ਗਲਾਸ ਭਰ ਕੇ ਲਿਆਇਆ, ਆ ਕੇ ਸਾਹਮਣੇ ਬਹਿ ਗਿਆ। ਕਹਿੰਦਾ, ਸੰਤ ਜੀ, ਕੱਲ੍ਹ ਜੀਵਨ ਮੁਕਤ ਦੀਆਂ ਗੱਲਾਂ, ਅੱਜ ਕਥਾ ਸੁਣਾਓ। ਸੰਤ ਮਹਾਰਾਜ ਉਹੀ ਵਚਨ ਬੋਲਣ ਲੱਗ ਗਏ। ਲਿਆ ਕੇ ਮੂਹਰੇ ਗਲਾਸ ਭਰਿਆ, ਸੰਖੀਏ ਜ਼ਹਿਰ ਦਾ ਰੱਖਤਾ। ਕਹਿੰਦਾ, ਕਿਹੜਾ ਬ੍ਰਹਮ ਗਿਆਨੀ ਆ, ਪੀ ਕੇ ਵਿਖਾਵੇ। ਸੰਤ ਮਹਾਰਾਜ ਕਹਿੰਦੇ, ਸੰਗਤਾਂ ਦਾ ਅੰਤ ਪਾਰਾਵਾਰ ਲੈਣਾ? ਕਹਿੰਦੇ, ਅਸੀਂ ਕਿਹਾ ਨਾ, ਲੈ ਫਿਰ ਵੇਖ। ਮਹਾਂਪੁਰਖਾਂ ਨੇ ਚੱਕਿਆ ਗਲਾਸ, ਪਾਈ ਦ੍ਰਿਸ਼ਟੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ। ਨਿਗਾਹ ਮਾਰਨ ਦੀ ਦੇਰ ਸੀ, ਗਟ ਗਟ ਕਰਕੇ ਐ ਪੀ ਗਏ ਜਿਵੇਂ ਪਾਣੀ ਪੀਂਦੇ।
ਬੋਲੇ
ਪੰਡਤ ਨੇ ਕਿਹਾ, ਹੁਣ ਵੀ ਡਿੱਗੇ, ਹੁਣ ਵੀ ਡਿੱਗੇ, ਹੁਣ ਵੀ ਡਿੱਗੇ। ਦੋ ਘੰਟੇ ਕਥਾ ਕਰਕੇ ਉੱਠ ਕੇ ਤੁਰ ਗਏ। ਕਹਿੰਦੇ, ਕਿਉਂ ਪੰਡਤ ਜੀ, ਯਾਰ ਯਥਾਰਥ ਗੱਲ ਹੈ ਕਿ ਅਲੰਕਾਰਿਕ ਹੈ? ਇਹ ਜਿੱਥੇ ਆਤਮਾ ਪ੍ਰਗਟ ਹੁੰਦੀ ਹੈ, ਉੱਥੇ ਜਲ ਨਹੀਂ ਡੁੱਬੈ, ਤਸਕਰ ਨਹੀਂ ਲੇਵੈ। ਉਹਨਾਂ ਨੂੰ ਅੰਮ੍ਰਿਤ ਤੇ ਜ਼ਹਿਰ ਇੱਕ ਹੁੰਦਾ ਹੈ।